ਸਤਿ ਸ਼੍ਰੀ ਅਕਾਲ ਬਾਈ ਜੀ, Mana dairy farm ਦੇ ਸਾਰੇ ਭੈਣ ਭਰਾਵਾਂ ਦਾ welcome. ਬਾਈ ਕੋਲ ਬਹੁਤ ਸ਼ਾਨਦਾਰ ਪਸ਼ੂ ਆ ਚੁੱਕੇ ਨੇ, ਕੁਆਲਿਟੀ ਵਾਲੇ। ਇੱਕ ਸਾਹੀਵਾਲ ਵਹਿੜ ਹੈ ਫਸੀ ਪਈ, ਬਹੁਤ ਕੁਆਲਿਟੀ ਵਾਲੀ, ਯਾਰੇ ਬੰਨ੍ਹਣ ਵਾਲੀ, ਗਰਮੀ ਵਾਲੀ ਵਹਿੜ ਆਈ ਆ। ਇੱਕ ਤੋਕੜ ਗੱਭਣ ਝੋਟੀ, ਦੋ ਝੋਟੀਆਂ ਵੱਡੀਆਂ ਸੋਹਣੀਆਂ ਮੋਹਰਾ ਨਸਲ ਦੇ ਵਿੱਚ, ਚਿੱਟੀਆਂ ਅੱਖਾਂ ਦੀ ਝੋਟੀ ਵਿਖਾਉਨੇ। ਇੱਕ ਦੋਂਦੀ ਝੋਟੀ ਆ ਬਾਈ ਕੋਲ, ਰੇਟ ਬਹੁਤ ਜਾਇਜ਼ ਆ ਤੇ ਵਧੀਆ ਡਿਟੇਲ ਬਾਈ ਨਾਲ ਕਰਦੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਠੀਕ ਠਾਕ ਜੀ?
ਹਾਂ, ਵਧੀਆ, ਠੀਕ ਠਾਕ ਵੀਰ ਜੀ। ਜਿੰਨੇ ਭੈਣ ਭਰਾ Mana dairy farm ਤੇ ਜੁੜੇ ਆ, ਸਾਰਿਆਂ ਦਿਲੋਂ ਧੰਨਵਾਦ ਕਰਦੇ ਆ।
ਹਾਂਜੀ, ਹਾਂਜੀ।
ਜਿਹੜੇ ਲਾਈਕ ਤੇ ਕਮੈਂਟ ਤੇ ਸ਼ੇਅਰ ਕਰਦੇ ਆ।
ਹਾਂਜੀ।
ਤੇ ਆਪਣੇ ਚੈਨਲ ਨੂੰ ਪਿਆਰ ਦਿੰਦੇ ਆ।
ਹਾਂਜੀ।
ਸਾਰੀ ਸੰਗਤ ਦਾ ਵੀਰ ਜੀ ਦਿਲੋਂ ਧੰਨਵਾਦ ਕਰਦੇ ਆ।
ਧੰਨਵਾਦ ਜੀ।
ਤੇ ਜਾਨਵਰ ਵੀਰ ਅੱਜ ਆਪਣੇ ਕੋਲ ਚੰਗੇ ਟੌਪ ਦੇ ਹੈਗੇ, ਵਧੀਆ।
ਹਾਂਜੀ, ਹਾਂਜੀ।
ਕੁਆਲਿਟੀ ਵਾਲੀਆਂ ਝੋਟੀਆਂ ਆ।
ਠੀਕ ਜੀ।
ਅਸਲ ਚੀਜ਼ਾਂ।
ਵਧੀਆ ਪਸ਼ੂ ਆ।
ਵਹਿੜ ਆ, ਤੋਕੜ ਗੱਭਣ ਝੋਟੀ।
ਲੈਂਦੀਆਂ ਨੇ ਖਰੀਦ ਕੇ।
ਠੀਕ ਜੀ।
ਤੇ ਸੱਜਰਾਂ ਸੂਈਆਂ ਝੋਟੀਆਂ ਚੰਗੇ ਟੌਪ ਦੀਆਂ।
ਟੌਪ ਦੀਆਂ।
ਤੇ ਅਸਲ ਆ ਸਾਰੀਆਂ ਚੀਜ਼ਾਂ ਕੁਆਲਿਟੀ ਵਾਲੀਆਂ।
ਨਗੀਨੇ।
ਬਾਕੀ ਲਾਈਕ, ਕਮੈਂਟ, ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ।
ਵਧੀਆ ਹਾਂਜੀ।
ਤੇ ਜਾਨਵਰ ਸਾਰੇ ਟੌਪ ਦੇ ਆ।
ਠੀਕ ਜੀ।
ਤੇ ਸੇਵਾ ਵੀਰ ਜੀ ਪੂਰੀ ਕਰਿਆ ਕਰੋ, ਥੋੜੀ ਗਰਮੀ ਜ਼ਿਆਦਾ ਹੋ ਗਈ।
ਹਾਂਜੀ, ਹਾਂਜੀ।
ਦੋ ਟਾਈਮ ਨਵਾ ਲਿਆ ਕਰੋ ਡੰਗਰਾਂ ਨੂੰ ਵੀਰ ਜੀ।
ਤੇ ਸੇਵਾ ਕਰਿਆ ਕਰੋ ਵੀ ਪਸ਼ੂ ਥੋੜਾ ਜਿਹਾ ਮਗਰੋਂ ਹੀ ਮਹਿੰਗਾ ਹਨਾ।
ਹਾਂਜੀ, ਹਾਂਜੀ। ਮਾਲ ਵੀਰ ਜੀ ਆਪਣੇ ਵੱਸ ਦੀ ਗੱਲ ਨਹੀਂ ਆ, ਜਿਹੜੀ ਗੱਲ ਆ, ਜਿਸ ਤਰ੍ਹਾਂ ਅਸੀਂ ਅੱਗੇ ਕਹਿ ਦਿੰਦੇ ਨਾ 70, 75, 80 ਹਜ਼ਾਰ ਦੀ ਮਹੀਂ ਲੈ ਕੇ ਨਫੇ ਦੀ।
ਹਾਂਜੀ।
ਉਹ ਚ 5000 ਵਪਾਰੀ ਵੀਰ ਨੂੰ ਵੀ ਨਫਾ ਲੈਣਾ ਸੌਖਾ ਆ।
ਬਿਲਕੁਲ ਸਹੀ ਗੱਲ ਆ।
ਤੇ ਹੁਣ 1.5 ਲੱਖ ਲਾ ਕੇ, 2 ਲਾ ਕੇ ਨਫਾ ਲੈਣਾ ਗਾੜੀ ਵੀ ਔਖਾ।
ਬੜਾ ਔਖਾ ਹੋ ਗਿਆ ਆ ਵੀ ਪਸ਼ੂ ਹੋ ਹੀ ਮਹਿੰਗਾ ਗਿਆ।
ਵਾਸਤੇ ਵੀ ਪਸ਼ੂ ਲੈਣਾ ਔਖਾ ਤੇ ਵਪਾਰੀ ਨੂੰ ਵੀ ਵੇਚਣਾ ਔਖਾ ਆ।
ਸਹੀ ਗੱਲ ਜੀ।
ਜਿਹੜੀ ਗੱਲ ਆ, ਚਲੋ ਹੁਣ ਮੋੜਾ ਪੈ ਗਿਆ, ਵੀਰ ਭਰਾ ਕਈ ਕੱਟੀਆਂ ਕੁੱਟੀਆਂ ਸਾਂਭਣ ਡੈ ਪਏ
ਤੇ ਕੱਟੀਆਂ ਸਾਂਭੋ, ਨਿੱਕੇ ਪਸ਼ੂ ਸਾਂਭੋ ਤੇ ਗਾਂਹ ਬਣਨਗੇ।
ਵੀਰ ਹਰ ਘਰ ਦੋ ਦੋ ਚਾਰ ਚਾਰ ਮਹੀਆਂ ਤਿਆਰ ਹੋਣ ਤੇ ਫੇਰ ਕੰਮ ਉਹ ਲੀਹ ਤੇ ਆ ਬਾਈ।
ਫੇਰ ਉਹ ਲੀਹ ਤੇ ਹੁੰਦਾ। ਠੀਕ ਹੈ ਜੀ।
ਬਾਕੀ ਕੰਮ ਵੀਰ ਹਰ ਇੱਕ ਜ਼ਿਮੀਂਦਾਰ ਬੰਦੇ ਦਾ ਤੇ ਕੰਮ ਦੁੱਧ ਸਿਰੋਂ ਚੱਲਦਾ।
ਸਹੀ ਗੱਲ।
ਹਰ ਇੱਕ ਦਾ।
ਬਿਲਕੁਲ ਸਹੀ ਗੱਲ ਹੈ। ਠੀਕ ਹੈ ਜੀ।
ਚੀਜ਼ਾਂ ਵੀਰ ਅਸਲ ਇੱਕ ਕੁਆਲਿਟੀ।
ਦੱਸੋ ਬਾਈ ਜੀ ਇਹਦੇ ਬਾਰੇ।
ਦੋਂਦੀ ਕੱਟੀ ਹੈ ਵੀਰ ਜੀ ਮੂੰਹੋਂ।
ਦੋਂਦੀ ਦੋ ਦੰਦ ਝੋਟੀ ਆ ਗਈ ਆ ਤੇ ਤਾਜ਼ੀ ਸੂਈ।
ਜਿਹੜੀ ਝੋਟੀ ਆ ਨਾ, ਕੋਈ ਕੋਈ ਜੰਮਦੀ ਆ।
ਸਹੀ ਗੱਲ ਜੀ।
ਅਸਲ ਆ ਜਿਹਨੂੰ ਕਹਿੰਦੇ ਸਾਰੀ।
ਠੀਕ ਆ।
ਵੀ ਪਿਓਰ
ਤੇ ਵਧੀਆ ਕੁਆਲਿਟੀ ਵਾਲੀ ਆ।
ਹੁਣ ਦੁੱਧ ਤਿਆਰ ਸੋਹਣੀ, 13 ਕਿਲੋ ਵਧੀਆ ਚਵਾਵਾਂ ਦੁੱਧ ਹੋਊਗਾ।
ਠੀਕ ਜੀ।
ਚੀਜ਼ ਆ ਕੱਟੀ ਜਿਹਨੂੰ ਕਹਿੰਦੇ ਵੀ।
ਹਾਂਜੀ।
ਜਿਹਨੂੰ ਕਹਿੰਦੇ ਆ ਨਾ ਤਸਵੀਰ।
ਹਾਂਜੀ, ਹਾਂਜੀ।
ਇੱਕ ਘੜੀ ਪਈ ਆ ਵੀ ਆਲੇ ਦੁਆਲੇ ਕੋਈ ਰੁਪਈਏ ਦਾ ਐਬ ਨਹੀਂ ਝੋਟੀ ਚ ਕੱਢਦਾ।
ਬਿਲਕੁਲ ਸਹੀ ਗੱਲ ਜੀ।
ਪਰ ਇਹੋ ਜਿਹਾ ਜੁਗਾੜ ਪਾਣੀ ਵੀਰ ਕਿਸੇ ਵਿਰਲੀ ਵਾਂਝੀ ਨੂੰ ਲੱਗਦਾ।
ਖਿਲਾਰ ਲਓ ਬਾਈ ਜੀ, ਖਿਲਾਰ ਲਓ।
ਜਿਹੜੀ ਝੋਟੀ ਨੂੰ ਚਵਾਈ ਲੱਗੀ ਤੇ ਥਣ ਲੱਗਾ ਨਾ।
ਹਾਂਜੀ।
ਤੇ ਪਿਓਰ ਦੋਂਦੀ।
ਸਿੰਗੀ ਦੇ ਵੇਖੋ ਕਿੱਡੇ ਟੌਪ ਦੀ ਲੱਗੀ ਕੱਟੀ ਨੂੰ।
ਕਰਮ ਵਾਲੀ ਨੂੰ ਇੱਕ ਅੱਧੀ
ਤੇ ਇਹ ਝੋਟੀ ਆਪਣਾ ਆਪ ਖਾ ਕੇ ਫੇਰ ਬਣੀ ਆ, ਕੁਆਲਿਟੀ ਵਾਲੀ, ਲੇਵੇ ਗਾਡਰ 3-3 ਇੰਚ ਦਾ ਥਣ ਲੱਗਾ।
ਇਹੋ ਜਿਹੀ ਝੋਟੀ ਵੀਰ ਗੱਲ ਕਰਦੀ ਵੀ ਰਕਮ ਇਹਨੂੰ ਖਾ ਕੇ ਨਾ ਘਰੋਂ ਹੁੰਦੀ ਇਹੋ ਜਿਹੀ।
ਖਾ ਕੇ ਤੇ ਫੇਰ ਤਿਆਰ ਹੋਈ ਆ। ਤੇ ਸਾਫ ਸੁਥਰੀ ਝੋਟੀ ਆ, ਬਹੁਤ ਹੀ ਸੋਹਣੀ ਸਾਫ ਪਸ਼ੂ ਆ ਤੇ ਵਧੀਆ ਕੁਆਲਿਟੀ ਵਾਲੀ। ਤੇ ਸਿੰਗੀ ਵੀ ਲੇਵੇ ਦੀ ਕੁਆਲਿਟੀ ਤੇ ਪਹਿਲਣ ਆ ਤੇ ਦੋ ਦੰਦ ਝੋਟੀ। ਮਗਰ ਵੀ ਕੱਟੀ ਆ।
ਸਾਰੀਆਂ ਗੱਲਾਂ ਪੂਰੀਆਂ, ਮਗਰ ਵੀ।
ਲਓ ਜੀ, ਅੱਜ ਦੇ ਕਰਮਾਂ ਵਾਲੀ ਦੋ ਝੋਟੀਆਂ ਆ। ਆ ਜੀ ਇੱਕ ਝੋਟੀ ਮਗਰ ਕੱਟੀ ਵੇਖੋ, ਬਹੁਤ ਸਾਫ ਝੋਟੀ ਮਗਰ ਕੱਟੀ ਤੇ ਵਧੀਆ ਨਗੀਨਾ।
ਪਰ ਵੀਰੇ ਇੱਕ ਇੰਨਾ ਕੁ ਸਿੰਗ ਲੱਗਾ ਕਿਤੇ, ਕਿਦਾਂ ਮਹਾਰਾਜ ਦਾ ਕੁਦਰਤ ਵੱਲੋਂ ਵੇਲਾ ਇਹੋ ਜਿਹੀ ਸਿੰਗੀ ਲੱਗਦੀ ਕੱਟੀ ਨੂੰ।
ਪੂਰੀ ਸਾਫ ਸੁਥਰੀ। ਬਿਲਕੁਲ, ਬਿਲਕੁਲ ਸਹੀ ਗੱਲ ਜੀ।
ਜਿਹੜੀ ਗੱਲ ਪਰ ਜਿਆਦੀ ਜਿਹਨੂੰ ਕਹਿੰਦੇ ਨਾ ਸਾਰੀ ਚੈਂਪੀਅਨ।
ਹਾਂਜੀ।
ਅਸਲ ਚੀਜ਼ ਹੈ। ਤੇਰਾ
ਵੇਖੋ ਜੀ, ਥਣ ਲੇਵੇ ਦੀ ਕੁਆਲਿਟੀ ਦੀ ਬੈਸਟ ਝੋਟੀ ਜਿਹਨੂੰ ਆਖਿਆ ਜਾਂਦਾ, ਉਹ ਝੋਟੀ ਆ।
ਮੈਂ ਨਾ ਵੀ ਸਾਰੀ ਵੀਰ ਆਲੇ ਦੁਆਲੇ ਸੋਨਾ ਆ ਗਏ।
ਅਸਲ ਹਰਿਆਣਾ ਹੈਗਾ ਵੀਰ ਜੀ, ਇਹਨੂੰ ਹਰਿਆਣਾ ਕਹਿੰਦੇ ਆ।
ਠੀਕ ਹੈ ਜੀ। ਹਾਂਜੀ, ਦੱਸੋ ਬਾਈ
ਦੋਂਦੀਆਂ ਕੱਟੀਆਂ।
ਮੁੱਲ ਵੀਰ ਭਾਵੇਂ ਝੋਟੀ ਦਾ ਜੋ ਮਰਜ਼ੀ ਕਰੀਏ, ਸਮੇਂ ਦੇ ਹਿਸਾਬ ਨਾਲ ਝੋਟੀ ਹੱਕ ਰੱਖਦੀ ਆ 1.5 ਲੱਖ ਦਾ, 1.45 ਦਾ, ਪਰ ਉਹ ਰੇਟ ਨਾ ਹੋਊ ਜਾਇਜ਼।
ਜੀ। ਹਾਂਜੀ, 1.5 ਲੱਖ ਦਾ। ਬਿਲਕੁਲ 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 ਸਹੀ ਗੱਲ ਜੀ।
ਇਹ ਐਂਡ ਝੋਟੀ ਜਿਹੜੀ ਦੇ ਦੇਣੀ 1.35 ਦੀ,
ਜਾਇਜ਼ ਰੇਟ ਤੇ ਦੇ ਦੇਣੀ ਅੱਜ। ਹਾਂ ਨਹੀਂ, 1.30 ਦੀ।
ਠੀਕ ਆ।
30 ਦੀ ਦੇ ਦਾਂਗੇ, 1.30 ਦੀ।
ਲਓ ਜੀ, ਅੱਜ ਨਿਗਾਹ ਹਜ਼ਾਰ ਰੇਟ ਕੀਤਾ ਕਿ ਇੱਕ 30 ਦੀ ਝੋਟੀ ਦੇਣੀ ਆ।
ਪਰ ਵੀਰ
1.29 ਵਾਲਾ ਵੀਰ ਫੋਨ ਨਾ ਲਾਵੇ।
1.30 ਦੀ ਵੀਰ, ਪਰ ਝੋਟੀ 1.30 ਦੀ ਝੋਟੀ ਦੇ ਦਾਂਗੇ, ਪਰ ਚੀਜ਼ ਜਿਹਨੂੰ ਕਹਿੰਦੇ ਨਾ 1.30 ਬੁੱਚ ਪਾ ਕੇ ਚੱਲ ਜਾ, ਜੇ ਮੌਕੇ ਤੇ ਲੱਭੀਏ ਤਾਂ ਨਹੀਂ ਲੱਭਦੀ ਇਹੋ ਜਿਹੀ।
ਬਾਈ, ਡੇਢ ਤੋਂ ਉੱਤੇ ਗੱਲ ਹੋਣੀ ਹੈ ਝੋਟੀ ਦੀ।
ਮੈਂ ਤਾਂ ਵੀ ਸਾਰੀ ਜਿਹਨੂੰ ਕਹਿੰਦੇ ਨਾ ਸਿਰਾ ਲੱਖ ਦੀ ਵੀਰ, ਇਹੋ ਜਿਹੀ ਲੱਖ ਦੀ ਇਹੋ ਜਿਹੀ ਤੋਕੜ ਆਉਂਦੀ ਹੁਣ ਕਹਿੰਦੇ ਸਿਰਾ ਆ ਸਾਰੀ।
ਬਿਲਕੁਲ ਸਹੀ ਗੱਲ ਆ ਵੀ ਸਾਫ ਸੁਥਰੀ ਪਸ਼ੂ। ਬਿਲਕੁਲ ਸਹੀ ਗੱਲ ਬਾਈ ਵੀ ਸਾਫ ਪਸ਼ੂ ਆ। ਪਰ ਬਾਈਆਂ ਦਾ ਰੇਟ ਸ਼ੁਰੂ ਤੋਂ ਨੋਰਮਲ ਰਿਹਾ ਆ, ਵੱਡੀਆਂ ਝੋਟੀਆਂ ਹੋਣ ਭਾਵੇਂ ਨਿੱਕੀਆਂ ਹੋਣ, ਤੇ ਰੇਟ ਬਾਈ ਨਿੱਕਾ ਹੀ ਰੱਖਦੇ ਆ। ਠੀਕ ਆ ਬਾਈ ਜੀ, ਓਕੇ।
ਪਰ ਜਬਰ ਜਿਹਨੂੰ ਕਹਿੰਦੇ ਆ। ਦੂਜਾ ਸੂਆ ਵੀਰ, ਚਿੱਟੀ ਅੱਖ ਦੀ।
ਖੋਲੋ ਜੀ, ਚਿੱਟੀ ਅੱਖ ਦੀ ਝੋਟੀ ਆ ਗਈ। ਇਹ ਦੰਦੋਂ ਕੀ ਬਾਈ ਜੀ?
ਇਹ ਵੀਰ ਪਿਛਲੇ ਸੂਏ ਵੀ ਉਹਨਾਂ ਘਰੋਂ ਇੱਕ ਝੋਟੀ ਆਈ ਸੀ,
ਇਹ ਪਰੀ ਹੈ ਕਿ ਹਿਸਾਬ ਨਾਲ ਮੂੰਹ ਛੇ ਦੰਦ ਆ।
ਹਾਂਜੀ, ਠੀਕ ਹੈ ਜੀ।
ਉਹ ਨਸਲ ਦੇ ਵਿੱਚ ਆਇਆ। ਚਿੱਟੀ ਅੱਖ ਦੀ ਝੋਟੀ ਆ, ਪਰ ਦੁੱਧ 15 ਕਿਲੋ ਝੋਟੀ ਪਾਜੂਗੀ, ਦੂਜਾ ਸੂਆ ਸੂਣੀ।
ਫਿਰ ਘਰੋਂ ਲਿਆਂਦੀ ਫੇਰ ਇਹ।
ਮੋਹਰਾ ਨਸਲ ਦੀ ਝੋਟੀ ਆ ਗਈ ਬਾਈ ਕੋਲ, ਬਹੁਤ ਸਾਫ। ਚਿੱਟੀਆਂ ਅੱਖਾਂ ਦੀ ਝੋਟੀ ਥੋੜੀ ਘੱਟ ਲੱਭਦੀ ਮੋਹਰਾ ਦੇ ਵਿੱਚ, ਬਹੁਤ ਸਾਫ ਹੁੰਦੀਆਂ ਏ।
ਪਰ ਜੋ ਝੋਟੀ ਨੂੰ ਸਿੰਗਲ ਹੱਡੀ ਤੇ ਅਸਲ ਬਾਡੀ ਲੱਗੀ ਨਾ, ਝੋਟੀ ਨੂੰ ਸਰੀਰ ਲੱਗਾ, ਸਾਰੀ ਸੋਹਣੀ ਤੇ ਕੁਆਲਿਟੀ
ਠੀਕ ਜੀ। ਚਮੜੀ ਚੁੰਬੜੀ ਪੂਰੀ
ਝੋਟੀ ਜੀ
ਵਾਲੀ ਨਾ।
ਪਤਲੀ ਆ।
ਤੁਰਨਾ ਔਖਾ ਹੋ ਜਾਂਦਾ ਐ, ਲੇਵਾ ਇੰਨਾ ਬਣਾਉਂਦੀ ਹੈ ਹਿਸਾਬ ਨਾਲ।
ਲੈ ਜਾਓ, ਲੈ ਜਾਓ, ਖਿੱਚੋ ਖਿੱਚੋ।
ਦਿਨ ਤੋਂ 4-5 ਦਿਨ ਲੈ ਜੂ, ਅਜੇ ਹੁਣੇ ਥੱਬਾ ਬੰਨੀ ਫਿਰਨ ਦੀ ਆ, 5-4 ਦਿਨ ਖੜਦੀ ਹੈ, ਇੰਨੇ ਦਿਨ ਲੈ ਜੂ।
ਠੀਕ, ਦਿਨ 4-5 ਲੈ ਜਾਏਗੀ, 5 ਦਿਨ ਲੈ ਜਾਓ ਹਨਾ।
ਪਰ ਵੀਰ ਇੱਕ ਨਾ ਝੋਟੀ ਦੱਸ ਦੂਗੀ ਆਪਣਾ ਆਪ ਵੀ ਮੈਂ ਹੈਗੀ।
ਬਿਲਕੁਲ ਸਹੀ ਗੱਲ ਆ। ਸਿੰਗਲ ਹੱਡੀ ਦੀ ਝੋਟੀ ਆ, ਬਹੁਤ ਸਾਫ ਤੇ ਸੁਥਰੀ, ਤੇ ਟਿੱਪਣ ਟੁੱਪਣ ਐ ਪੋਲੀ ਜਰਾ।
ਹਾਂ ਰੋ ਆ ਗਏ।
ਮੈਂ ਮੰਨਦਾ ਵੀ ਟਿੱਪਣ ਗੱਲ ਕਰਦੀ ਵੀ ਹੱਥ ਨਹੀਂ ਰੱਖ ਸਕਦਾ ਕੋਈ, ਚਵਾਈ ਤੋਂ ਨਾ ਝੋਟੀ ਕੋਈ ਵੀ ਫੇਲ ਕਰਕੇ ਜਾਊ, ਜਿਹਨੂੰ ਕਹਿੰਦੇ ਨਾ ਸਿਰਾ।
ਬਿਲਕੁਲ ਸਹੀ ਗੱਲ ਜੀ।
ਇੱਕ ਨਾ ਵੀਰ ਜੀ ਚੰਗੀ ਆ ਸਿੰਗਾਂ ਦੀ ਕੁਆਲਿਟੀ ਵੀਰ ਵਿਖਾ ਦੇ ਝੋਟੀ
ਬਾਈ ਦੇ ਆਪਣੀ ਤਸੱਲੀ ਪੂਰੀ ਕਰਕੇ ਚੈੱਕ ਕਰਾ ਕੇ ਮੇਰੇ ਭਰਾ ਪਸ਼ੂ ਖੜੋ ਹਨਾ, ਤੇ ਜੇ ਕਹਿੰਦੇ ਘਰ ਪਸ਼ੂ ਜਾਂਦਾ ਹੀ ਉਹ ਤੇ ਕਹਿੰਦੇ ਚੈੱਕ ਕਰ ਲਾ ਵੀਰ ਆਪਣੇ।
ਸਿੰਘਾਂ। ਵੇਖ ਵੀਰ ਝੋਟੀ ਦੀ ਡਿਊਟੀ ਬੈੜੀ ਵੇਖ ਕਿੱਡੀ ਸੋਹਣੀ
ਦੇਖੋ ਜੀ,
ਕੋਕਾ ਪੀਸ ਲੱਗਾ ਸਿੰਘ ਸਾਹਿਬ ਨਾਲ।
ਹਾਂ, ਅਸਲ ਆ ਗਏ।
ਕੱਲਾ ਕੋਕਾ ਨਹੀਂ, ਦਾਣੇ ਤੇ ਪਲੀ ਜਾਣਗੇ, ਸਰੀਰ ਵੇਖਦਾ ਗਿਰੀ ਵਰਗਾ।
ਸਹੀ ਗੱਲ, ਸਹੀ ਗੱਲ ਹੈ, ਗਿਰੀ ਵਰਗਾ ਸਰੀਰ ਆ।
ਇਹੋ ਹੀ ਝੋਟੀ ਆ, ਸੋਹਣੀ ਸੁਨੱਖੀ ਝੋਟੀ ਦਾ ਦੁੱਧ ਪੀਣਾ ਚਾਹੀਦਾ,
ਗਿਰੀ
ਠੀਕ ਹੈ, ਸਹੀ
ਚੰਗੀ ਸਾਫ ਆ,
ਵਰਗੀ ਝੋਟੀ ਨੇ ਦੁੱਧ ਨਾ ਕੱਢਿਆ, ਫਿਰ ਕੱਢਣਾ ਕਿੰਨੇ ਆ?
ਸਾਫ ਦੁੱਧ ਪੀਓ।
ਕੁਆਲਿਟੀ ਵਾਲੀ, ਦਿਮਾਗ ਤੇਜ਼ ਹੋਊਗਾ, ਕੰਮ ਵਧੀਆ ਕਰੂ ਬੰਦਾ।
ਹਾਂ, ਜਿਹਨਾਂ ਦਿਮਾਗ ਥੋੜੇ ਹੋਏ ਆ ਪੁੱਠੇ।
ਅਸਲ ਚੀਜ਼ ਜਿਹਨੂੰ ਕਹਿੰਦੇ। ਮੁੱਲ ਵੀਰ ਭਾਵੇਂ ਝੋਟੀ ਦਾ ਜੋ ਮਰਜ਼ੀ ਕਰੀਏ, ਜਾਇਜ਼ ਮੁੱਲ 35 30 ਦੀ ਦੇ ਦਾਂਗੇ ਵੀ,
ਹਾਂਜੀ,
ਸਵਾ ਦੀ ਹਾਂ ਨਹੀਂ ਜਾਣ ਦੋ।
1.25 ਲੱਖ ਦੀ ਐਂਡ,
ਸਹੀ ਗੱਲ, ਸਵਾ ਦੀ।
ਸਵਾ ਦੀ ਬਿਲਕੁਲ ਜਾਇਜ਼।
ਬਾਈਆਂ ਨੇ ਵੇਖੋ ਵੀ ਵੱਡੀਆਂ ਝੋਟੀਆਂ,
1.25 ਲੱਖ ਦੀ ਐਂਡ। ਪਰ ਮੰਡੀ ਦੇ ਵਿੱਚੋਂ ਨਹੀਂ ਮਿਲ ਸਕਦੀ।
ਮੰਡੀਆਂ ਵੀ ਆਉਂਦੀ ਕੱਟੀ ਨਹੀਂ ਮਿਲੇਗੀ।
ਇਹਦੇ ਵਪਾਰੀ ਭਰਾ ਖੜ ਕੇ ਨਫਾ ਕੱਢ ਸਕਦਾ ਆ।
ਅਰਮਾਨ ਨਾਲ
ਇੰਨੇ ਨੇ ਸਿੰਗ ਤੇ ਅਸਲ ਚੀਜ਼ਾਂ
ਇਹੋ ਝੋਟਾਂ ਮੰਡੀਆਂ 'ਚ ਹੁਣ ਡੇਢ ਡੇਢ ਤੋਂ।
ਡੇਢ ਦੀ 1.60 ਦੀ।
ਚੰਗੀ ਮਨਾ ਵੀਰ, ਕੁਆਲਿਟੀ ਵਾਲੀਆਂ ਸੋਹਣੀਆਂ ਸਿਰਾ
ਸਹੀ ਗੱਲ ਆ, ਬਹੁਤ ਸਹੀ ਗੱਲ ਆ ਬਾਈਆਂ ਦੀ। ਰੇਟ ਬਾਈ ਕਹਿੰਦਾ ਨੋਰਮਲ ਰੱਖਣਾ ਆ, ਤੇ ਸ਼ੁਰੂ ਤੋਂ ਨੋਰਮਲ ਹੀ ਰਿਹਾ ਰੇਟ ਆ, ਵਧੀਆ ਤੇ ਕੁਆਲਿਟੀ ਵਾਲੇ ਪਸ਼ੂ ਆ।
ਜਾਇਜ਼। ਗਾਲੇ ਗਾਲੇ ਬਣੇ ਵੀਰ ਆ ਗਈ ਝੋਟੀ ਤੋਕੜ ਗੱਬਣ ਆ, ਨਗੀਨਾ ਆ ਗਿਆ ਤੋਕੜ ਗੱਬਣ,
ਵੇਖੋ ਜੀ, ਠੀਕ ਹੈ, ਤੋਕੜ ਗੱਬਣ ਝੋਟੀ।
ਇਹ ਵੀ ਛੇ ਦੰਦ ਆ ਮੂੰਹੋਂ।
ਹਾਂਜੀ,
ਛਿੱਗੀ ਆ ਮੋਹ ਝੋਟੀ, 7 ਮਹੀਨਿਆਂ ਦੀ ਗੱਬਣ ਆ।
ਲੋ ਖੋਲੋ ਜੀ,
ਦੁੱਧ ਹੁਣ
ਮੇਰੀ ਤੋਕੜ ਨਹੀਂ ਮਿਲਦੀ ਜਿਹੜੀ ਜੇ ਭਾਏ ਦੇ ਦੇਣੀ ਆ ਤੋਕੜ ਗੱਬਣ।
ਦੁੱਧ ਵੀਰ ਤੋਕੜ ਗੱਬਣ
ਇਹ ਤੋਕੜ ਗੱਬਣ।
ਤੋਕੜ ਗੱਬਣ
ਝੋਟੀ ਦੇ ਦਾਂਗੇ ਭਾਣਾ, ਜਿੰਨੇ ਦੀ ਝੋਟੀ ਦੇਣੀ ਆ ਡਬਲ ਝੋਟੀ 3 ਮਹੀਨੇ ਸਾਂਭ ਕੇ ਆਪ ਲਿਆਵਾਂ।
ਹਾਂਜੀ ਹਾਂਜੀ,
ਇਹ ਚੀਜ਼ ਹੈ।
ਸਹੀ ਗੱਲ ਆ।
ਅਸਲ ਆ ਗਏ ਜਿਹਨੂੰ ਕਹਿੰਦੇ।
ਜਿੰਨੇ ਦੀ ਅੱਜ ਇਹ ਦੇਣੀ ਆ ਨਾ, ਇੰਨੇ ਦੀ ਤੋਕੜ ਕੰਧੀ ਨਹੀਂ ਮਿਲਦੀ ਝੋਟੀ।
ਦੁੱਧ ਵੀਰ ਹੈਗਾ 5 ਕਿਲੋ, 5 ਕਿਲੋ ਦੁੱਧ ਆ, ਸੱਤਾਂ ਦੀ ਗੱਭਣ। ਦੁੱਧ ਕਿਸੇ ਦੀ ਸੇਵਾ ਦਾ ਹੋਣਾ, ਭਾਵੇਂ ਚਾਰ ਦਵੇ ਕਿਸੇ ਦੇ ਘਰ ਵੀਰ, ਜਿਹੜੀ ਗੱਲ ਆ।
ਬਸ ਦੋ ਸੇਵਾ ਦਾ ਹੋਣਾ, ਭਾਵੇਂ 4 ਵਜੇ ਤੇ ਜਿੰਨਾ ਮਰਜ਼ੀ ਦਵੇ।
ਹਾਂ ਵੀ ਦੁੱਧ ਤੇ ਹੁਣ ਸਿਰਫ 20 ਦਿਨ ਮਹੀਨਾ ਖੰਡ ਆ, ਜਿਹੜੀ ਗੱਲ ਆ ਵੀਰ।
ਠੰਡੀ ਬੜੀ ਆ ਭਰਾ, ਵੰਡ ਕਿਲੋ ਕੋ ਪਾ ਕੇ ਥੱਲੇ ਬਹਿ ਜਾਓ।
ਮੈਂ ਕਿਹਾ ਮਹੀਨਾ ਖੰਡ ਹੀ ਦੇਣਾ ਦੁੱਧ ਇੰਨੇ ਹੁਣ।
ਪਰ ਚੰਗੀ ਝੋਟੀ ਅਸਲ ਆ ਜਿਹਨੂੰ ਕਹਿੰਦੇ ਕੁਆਲਿਟੀ ਵਾਲੀ, ਪਿੱਠ ਪੁੜੇ ਦੀ ਚੰਗੀ ਸੋਹਣੀ ਸੁਨੱਖੀ ਸਾਰੀ।
ਠੀਕ, ਓਕੇ ਜੀ।
ਤੇ ਬਾਕੀ ਇਹ ਆ ਵੀ ਜਿੰਨਾ ਦੁੱਧ ਹੈਗਾ ਕਰਮਾਂ ਵਾਲੀ ਕੋਈ ਟੀਕਾ ਨਹੀਂ ਲੈਂਦੀ, ਐਦਾਂ ਪਹਾੜੇ ਤੇ ਮਿਲਦੀ।
ਠੀਕ ਹੈ, ਓਕੇ ਜੀ। ਦੁੱਧ ਬਾਈ ਕਹਿੰਦੇ ਇੰਨਾ ਹੀ ਆ, 4 ਲਾ ਲਓ, 5 ਲਾ ਲਓ, ਤੇ ਦੁੱਧ ਬਾਕੀ ਮਹੀਨੇ ਖੰਡ ਦੇਣਾ ਆ।
ਬਾਕੀ ਵੀਰ ਝੋਟੀ ਜਿਹੜੀ ਗੱਲ ਆ,
ਬਾਕੀ ਝੋਟੀ ਆਪਣੇ ਕੋਲੋਂ ਗਈ।
ਵੀਰੇ ਸਾਡੇ ਘਰੋਂ ਦੇ ਥਣਾਂ ਦੀ ਗਰੰਟੀ ਥਣ ਵਗਦੇ ਦਾਂਗੇ, ਸਿੱਧੀ ਗੱਲ।
ਵੇਖੋ ਜੀ, ਪੂਰੀ ਸਾਫ ਝੋਟੀ ਆ, ਕੁਆਲਿਟੀ ਵਾਲੀ ਬਾਨੀ ਆ। ਤੇ ਬਾਈਆਂ ਕਹਿੰਦੇ ਰੇਟ
ਦੁੱਧ ਅਗਲੇ ਦੀ ਮੁੱਲ ਵੀਰ ਝੋਟੀ ਦਾ ਭਾਵੇਂ ਕਰੀਏ ਜੋ ਮਰਜੀ, ਇੱਕੋ ਹੀ ਫਾਈਨਲ ਰੇਟ ਐਂਡ ਜਿਹੜਾ ਮੁੱਲ ਭਾਵੇਂ 65 ਜੋ ਮਰਜੀ, 60 ਐਂਡ
60,000, 60,000 ਦੀ।
60,000।
ਆ ਦੇ ਦਾਂਗੇ 60
ਸਹੀ ਗੱਲ ਆ।
ਬਿਲਕੁਲ ਸਹੀ ਗੱਲ।
60 ਦੀ ਝੋਟੀ ਦੇ ਦਾਂਗੇ ਤੇ 3 ਮਹੀਨੇ ਝੋਟੀ ਵੀਰ ਭਰਾ ਸਾਂਭ ਲੇ, ਇੱਕ 20 ਦੀ ਝੋਟੀ ਆਪ ਲੈ ਆਵਾਂਗੇ, ਰਾਜੀ ਕਰੇ ਪੂਰੀ।
ਲਓ ਜੀ, ਬਾਈ ਕਹਿੰਦੇ ਪਰ ਇੱਕ ਵੀਹ ਦੀ ਚੱਡਾ ਮਰਾਏ ਸਵਾ, ਪਰ ਉਹ ਨਾ ਹੋਵੇ ਮੈਂ ਇੱਕ ਵੀਹ ਦੀ ਗੱਲ ਲੈ ਜਾਓ।
ਖੱਬੇ ਦਾ ਜਿਹੜਾ ਮਰਾਵੇ ਉਹਨੇ ਛਾਪਿਆ ਕੀ ਕਰਦੇ। ਇੱਕ 20 ਦੀ ਝੋਟੀ ਲੈਵਾ ਪਰ ਅਸਲ ਚ
ਬਾਈ ਕਹਿੰਦੇ ਵੇਖ ਲਓ ਵੀ ਜਿਹੜਾ ਵੀਰ ਭਰਾ ਸਾਂਭੂਗਾ, ਪੂਰੀ ਸੇਵਾ ਕਰੂ, ਇੱਕ ਵੀਹ ਦੀ ਝੋਟੀ ਸਾਨੂੰ ਦੇ ਦੇ। ਤੇ 60,000 ਦੀ ਹੁਣ ਹਾਂ ਨਾ ਝੋਟੀ ਬਾਈ ਕਹਿੰਦਾ ਦੇਣੀ ਆ। ਤੇ ਥਣ ਕੁਆਲਿਟੀ ਵਿਖਾ ਦਿੰਦੇ ਆ, ਥੱਬੇ ਦਾ ਲੇਵਾ ਮਾਰਦੀ ਆ, ਐ ਬਾਈਆਂ ਬਾਈਆਂ ਪੂਰੀਆਂ ਬਰਾਬਰ ਝੋਟੀ ਦੀਆਂ, ਤੇ ਪੂਰੀ ਸਾਫ ਝੋਟੀ ਆ ਤੇ ਕੁਆਲਿਟੀ ਵਾਲੀ।
ਫਰਿੱਜ ਆ ਗਈ ਜੇ,
ਹਾਂ ਇਹ ਵੱਡੀ
ਇਹ ਕਮੇਟੀ ਹੈ ਹਿਸਾਬ ਨਾਲ,
ਕਮੇਟੀ ਆ ਗਈ,
ਕਮੇਟੀ ਵੀਰ, ਪਰ
ਕਮੇਟੀ ਲੱਖ ਦੇ ਉੱਤੇ ਕਮੇਟੀ ਆ।
ਗਾਲੇ ਬੰਨੇ ਵੱਡੀ ਕੈਂਡੀ
ਕੈਂਡੀ ਲੈਤੀ ਅੱਜ,
ਅੱਜ ਕੈਂਡੀ ਲਿਆਂਦੀ ਏ
ਕੈਂਡੀ ਆਂਦੀ ਦੁੱਧ ਵਾਲੀ ਵੱਡੀ ਤੇ ਠੰਡਾ ਕੁਲਫੀਆਂ ਖਵਾਉਣ ਵਾਲੀ।
ਕੈਂਡੀ
ਕੁਲਫੀਆਂ ਵਾਲੀ,
ਪਰ
ਕੁਲਫੀਆਂ ਵਾਲੀ ਕੈਂਡੀ ਆ
ਤੇ ਗਰਮੀਆਂ 3 ਕੁ ਮਹੀਨੇ ਕੁਲਫੀਆਂ ਖਾਣ, ਸਿਆਲ 'ਚ ਫਿਰ ਲੈਵਾਂਗੇ।
ਵੀਰ ਇਹ ਗਾਈ ਇਹ ਨਾ ਗਾਈ ਵੀਰ ਕਿਸੇ ਨੇ ਕਹਿਣਾ ਝੂਠ ਮਾਰਦਾ ਆ।
ਹਾਂ,
28 ਕਿਲੋ ਦੁੱਧ ਕੱਢਿਆ ਗਾਂ ਨੇ ਇਹਨੇ।
ਇੰਨੇ ਪਿਛਲੇ ਘਰ ਵਾਲੇ ਵੀਰਾਂ ਦੇ ਆ।
ਮੈਂ ਨਾ ਵੀ ਵੀਰ ਅਸਲ ਆ ਗਾਂ ਜਿਹਨੂੰ ਕਹਿੰਦੇ,
ਚੱਲ ਪਾਣੀ ਪਿਆ ਲਓ, ਪਿਆ ਲਓ, ਪਿਆ ਲਓ, ਇੱਥੇ ਗੱਲ ਕਰ ਦਿੰਦੇ ਜੀ।
ਪੰਡ ਪਾਈ ਫਿਰਦੀ ਗਾਈ ਨੇ ਵੇਖ।
ਪਰ ਇਧਰੋਂ ਲੇਵਾ ਖਾ ਲਓ ਅਗਲੇ ਪਾਸੇ, ਮਗਰਲੇ ਪਾਸੇ ਵੀ
ਵੇਖੋ ਜੀ, ਲੇਵਾ ਤਾਂ ਪੂਰੀ ਪਾਂਡੀ ਪਾਈ ਹਨਾ।
ਮੈਂ ਨਾ ਵੀਰ ਆਵੇ ਗਾਂ
ਇੰਨੀ ਹੋਰ ਪਾਉਣੀ ਹੈ ਜੀ।
ਸਹੀ ਗੱਲ ਹੈ। ਪਹਿਲਾਂ ਬੰਦੇ ਖਲੋ ਖਲੋ ਵੇਖਣ ਦੇ ਆ।
ਗਾਈ ਵਾਲ
ਬੰਦੇ ਵੇਖਣ ਦੇ ਵੀ ਗਾਈ ਇੰਨਾ ਚੱਡਾ ਕਿੱਦਾਂ ਲਈ ਫਿਰਦੀ ਸਾਹਿਬ।
ਵੇਖੋ ਜੀ, ਧੁੰਨ ਵਾਲੀ ਸ਼ਾਹੀ ਵਾਲ, ਇਹ ਜਿਹੀਆਂ ਠੰਡੀਆਂ ਚੀਜ਼ਾਂ ਕਿਤੇ ਮਿਲਦੀਆਂ।
ਤਾਂ ਹੀ ਤੇ ਕਿਹਾ ਵੀਰ ਜੀ ਕੈਂਡੀ ਲਿਆਂਦੀ ਆ।
ਨਾ ਵੀਰੇ, ਇਹੋ ਜਿਹੀ ਗਾਂ ਦੇ ਇੱਕ ਹੀ ਘਰ ਰੱਖੀ ਜਾਵੇ, ਬੰਦੇ ਨੂੰ ਦਿਹਾੜੀ ਲਾਉਣ ਦੀ ਨਹੀਂ ਲੋੜ।
ਸਹੀ ਗੱਲ ਤੇ ਵੇਖ ਲਓ, ਇਹ ਖਰੀਦਣੀ ਤੇ।
ਆਹੋ
ਉਹ ਦਿਆ ਮੇਤਿਆ ਰਾਦਾ ਵਜਣਾ ਉਹਨੇ ਲੈ ਲੈਣੀ ਹੈ।
ਠੀਕ ਹੈ ਜੀ। ਲੈਂਟਰ ਕਹਿੰਦਾ ਫ੍ਰੀ ਪਾ ਦਾਂਗੇ ਤੇ ਗਾਈ ਦੇ ਦਿਓ। ਠੀਕ ਹੈ ਨਾ?
ਪਰ ਵੀਰ ਅਸਲ ਚੀਜ਼ ਹੈ ਜਿਹਨੂੰ ਕਹਿੰਦੇ ਨਾ ਗਾਂ ਚੰਗੀ ਕੁਆਲਿਟੀ ਵਾਲੀ, ਸਾਫ ਸੁਥਰੀ।
ਹਾਂਜੀ। ਵੇਖੋ ਜੀ, ਜਲ ਛਕਣ ਦੀ ਆ, ਪੂਰੀ ਠੰਡੀ ਸੀਲ ਵੈੜ ਆ ਗਈ ਬਾਈ ਕੋਲ, ਬਹੁਤ ਸਾਫ ਸੁਥਰੀ ਕੁਆਲਿਟੀ ਵਾਲੀ।
ਅਜੇ ਵੀਰ ਗਾਂ ਨੇ 2 ਤੋਂ 3 ਦਿਨ ਲੈ ਆਏ ਨੇ ਆ, 2 ਤੋਂ 3 4 ਦਿਨ ਲੈ ਜਾਊਗੀ ਤੇ ਫਿਰ ਕੋਈ ਆਪ ਹਿਸਾਬ ਲਾਵੇ ਵੀ ਗਾਂ ਨੇ ਬਹਿਣਾ ਕਿੱਦਾਂ, ਬਹਿਣਾ ਔਖਾ ਹੋ ਜਾਊਗਾ।
ਇਹ 3 ਦਿਨ 4 ਦਿਨ ਲੈ ਜੇ। ਹਾਂਜੀ, ਹਾਂ, ਮੈਂ ਕਿਹਾ ਬਹਿਣਾ ਕਿਦਾਂ, ਪੂਰੀ ਕੁਆਲਿਟੀ ਵਾਲੀ ਆ ਤੇ ਠੰਡੀ ਸੀਲ ਵੈੜ ਆ, ਜੇ ਢਿੱਲਾਂ ਢੁੱਲਾਂ ਪੂਰੀਆਂ ਹੈਗੀਆਂ।
ਇਹ ਹਫਤਾ ਲੈ ਜੀ ਤੇ ਭਾਵੇਂ ਗੱਭਣੀ ਚੋਣੀ ਪਵੇ, ਇੰਨੀ ਬਣਦੀ,
ਉਹਨਾਂ ਬੰਨਾ ਭਾਜੀ
ਇੰਨੀ ਬੰਦੀ ਏ।
ਇੰਨੀ ਜ਼ਿਆਦਾ ਬਣਦੀ।
ਇਹ ਖੂਬੀ ਹੋਰ ਇੱਕ ਵੱਛੀਆਂ ਦਿੰਦੀ ਜੀ।
ਜ਼ਿਆਦਾ ਚੰਗੀ ਵੀਰ।
ਇੱਕ ਵੱਛੀਆਂ ਦਿੰਦੀ ਆ, ਪਰ ਦੁੱਧ ਵੀ 20 ਕਿਲੋ ਤੋਂ ਬਾਹਰ ਚੱਲਦੀ ਪਲੱਸ।
ਹਾਂਜੀ, ਪਾਣੀ ਦਾ ਕਾਹਦਾ ਡਾਇਆ ਨੀ ਤੁਸੀਂ।
ਨਹੀਂ ਨਹੀਂ ਵੀਰ ਜੀ, ਇਹ ਗਾਂ ਹੀ ਵੱਡੀ ਆ ਤੇ ਦੁੱਧ ਪਾਣੀ ਪੂਰਾ ਪਾਣੀ ਪੀਊਗੀ ਤੇ ਦੁੱਧ ਦਊਗੀ।
ਟਾਈਮ ਨਹੀਂ ਲੱਗਾ
ਠੀਕ ਜੀ।
ਜਿਹੜਾ ਤੁਹਾਡਾ
ਜਿਹਨੇ 2 ਕਿਲੋ ਪਾਣੀ ਪੀਣਾ, ਜਿਹੜਾ ਡੰਗਰ ਦਿਹਾੜੀ 'ਚ 10-20 ਕਿਲੋ ਮਹੀਂ ਪਾਣੀ ਪੀਂਦੀ, ਉਹ ਦੁੱਧ ਕੱਢਦੀ ਆ।
ਦੁੱਧ ਵੀ ਉਹਨੇ ਕੱਢਣਾ ਆ।
ਦੋ ਦੀ ਵਾਲੇ ਦੇਣਾ, ਸਹੀ ਗੱਲ ਹੈ, 70% ਪਸ਼ੂ ਅੰਦਰ ਪਾਣੀ ਹੁੰਦਾ।
ਅਸਲ ਵਿੱਚ ਵੀਰ ਜਿਹੜੀ ਗੱਲ ਆ,
ਕੱਲੀ ਵੀਡੀਓ ਦਾ ਗਿਆਨ ਥੋੜਾ ਦਿਆ ਕਰੋ ਨਾ, ਵੀਡੀਓ ਬਣਾਇਆ ਕਰੋ।
ਅਸੀਂ ਹੁਣ 5 ਮਿੰਟ 5 ਮਿੰਟ ਡੰਗਰ ਨੂੰ ਪਾਣੀ ਤੇ ਛੱਡ ਦਿੰਦੇ ਆ ਨਾ, ਅੱਧਾ ਘੰਟਾ ਮੈਂ ਦੇ ਸਿਰ 'ਚ ਪਾਣੀ ਪਵੇ, ਜੇ 10 ਕਿਲੋ ਮੈਂ ਪਾਣੀ ਵੱਧ ਪੀ ਗਈ ਤੇ ਕਿਲੋ ਦੁੱਧ ਦਾ ਫਰਕ ਪਾਉਂਦੀ ਆ।
ਹਾਂ, ਸਹੀ ਗੱਲ ਬਾਈ, ਬਿਲਕੁਲ ਸਹੀ ਗੱਲ ਆ। ਗੱਲਾਂ ਨੌਲੇਜਾਂ ਦੇਣੀਆਂ ਚਾਹੀਦੀਆਂ ਆ ਤੇ ਕੱਲਾ ਮੱਝਾਂ ਗਾਵਾਂ ਵਾਲੇ ਵੇਚਣ ਦਾ ਧਿਆਨ ਰੱਖਣਾ ਚਾਹੀਦਾ ਵੀ ਸਾਡੇ ਪੈਸੇ ਬਣਦੇ ਜਾਣ।
ਇਹਨਾਂ ਕਰਮਾਂ ਵਾਲੀਆਂ ਦੀ ਸੇਵਾ ਕਰਨੀ ਚਾਹੀਦੀ।
ਆਪਣੇ ਵੱਲੋਂ ਤਾਂ ਵੀਰ,
ਕੋਈ ਨੌਲੇਜ ਵੀ ਰੱਖੇ, ਕੋਈ ਨੌਲੇਜ ਵੀ ਰੱਖਣੀ ਚਾਹੀਦੀ ਹੈ।
ਪਰ ਇਹ ਵੀਰ ਗਾਂ ਨਾ ਅਸਲ ਵਿੱਚ ਨਹੀਂ
ਜਾਂ ਤੋਰਦੇ ਹੁਣ, ਚੇਤਾ ਭੁੱਲ ਗਿਆ ਜੀ, ਤੋਰ ਦੋ ਵੀਰ ਜੀ,
ਤੋਰ ਦਿੰਦੇ ਆ।
ਉਧਰ ਲੈ ਜੀ ਬਾਹਰ ਕੱਢ ਕੇ ਮੇਤਰੀ ਸਾਹਿਬ ਬਾਲਟੇ ਪਰਾਂ ਕਰੇ।
ਲੈ ਆਓ, ਲੈ ਆਓ ਵੀਰ ਜੀ ਥੋੜਾ।
ਇਹ ਮਿਸਤਰੀ ਬਾਲਟ ਨਹੀਂ ਬੜੇ ਕਹਿੰਦੇ, ਤਾਂ ਕਰਕੇ ਮੈਂ ਨਹੀਂ ਖਾਂਦਿਆ।
ਚਲੋ ਚਲੋ, ਐਂ ਤੋਰੋ, ਮਾੜਾ ਜਿਹਾ ਉੱਤੇ ਬਹਿ ਜਾ ਭਾਵੇਂ।
ਮੈਂ ਨਾ ਵੀ ਵੀਰ ਗਾਂ ਨਹੀਂ ਸੂਣ ਵਾਲੀ, ਨਹੀਂ ਤੇ ਬਹਿ ਨਾ ਸੀ, ਪਰ ਚੀਜ਼ ਹੈ ਜਿਹਨੂੰ ਕਹਿੰਦੇ ਗਾਂ।
ਠੀਕ ਜੀ। ਵੇਖੋ ਜੀ, ਲੇਵੇ ਵਾਲੀਆਂ ਕਮਾਲਾਂ ਹੀ ਪਾਈਆਂ ਆ। ਬਹੁਤ ਠੰਡੀ ਵਹਿੜ ਆ ਗਈ ਆ। ਵਹਿੜ ਲਾ ਲਓ, ਗਾਈ ਲਾ ਲਓ, ਪਰ ਇਹ ਚੀਜ਼ ਹੀ ਆ।
ਪਰ ਵੀਰ ਕੋਈ ਕੋਈ ਜੰਮਦੀ ਆ ਕਿ ਗਾਂ ਇਹ ਘਰ ਘਰ ਥੋੜਾ, ਇਹ ਚੀਜ਼ ਆ ਜਿਹਨੂੰ ਕਹਿੰਦੇ ਵੀ ਅਸਲ।
ਸਹੀ ਗੱਲ ਆ, ਬਿਲਕੁਲ ਸਹੀ ਗੱਲ ਜੀ। ਠੀਕ ਆ, ਪੂਰੀ ਕੁਆਲਿਟੀ ਵਾਲੀ ਧੁੰਨ ਵਾਲੀ ਵਹਿੜ ਸਾਹੀਵਾਲ। ਤੋਰੋ ਵੀਰ ਜੀ, ਤੋਰੋ, ਲੈ ਜਾ ਧੁੱਪ ਹੁਣ।
ਪੰਡਾਂ ਪਾਈ ਫਿਰਦੀ ਗਾਂ ਥੱਲੇ,
ਇਹਦੇ ਥੱਲੇ ਰੇਤ ਪਾਉਣੀ ਪੈਣੀ ਅੱਜ ਤੋਂ ਚੌਥੇ ਦਿਨ ਨੂੰ, ਇੰਨਾ ਕੁ ਆਰਡਰ ਮਾਰਦੀ।
ਸਹੀ ਗੱਲ ਜੀ, ਬਿਲਕੁਲ ਸਹੀ ਗੱਲ ਜੀ। ਅਜੇ ਵੀ ਦਿਨ ਲੈ ਨੇ ਹਨਾ।
ਦਿਨ ਲੈ ਨਹੀਂ ਅਜੇ ਵੀ 4 ਤੋਂ 5 ਦਿਨ ਲੈ ਜੂਗੀ, ਪਰ ਲੇਵਾ ਬਹੁਤਾ ਪਾਈ ਫਿਰਦੀ।
ਦੇਖੋ ਜੀ, ਥੱਬਾ ਥੱਬਾ ਹਨਾ। ਯਾਰੇ ਪਤੇ ਬਾਈ ਕਿ ਲੈਂਦੀ ਕਿਹੜੇ ਬੰਨੇ ਹੋਈ ਏ?
ਇਹ ਵੀਰ ਇਧਰੋਂ ਅਜਨਾਲੇ ਵੱਲੋਂ ਲਈ, ਦੋ ਕੁ ਗਾਂ ਵੀਰ ਰੱਖਦਾ।
ਠੀਕ ਜੀ।
ਜਿਹੜੀ ਗੱਲ ਆ, ਹੁਣ ਇਹਦੀ ਵਹਿੜ ਕੋ ਤਿਆਰ ਹੋਈ ਆ, ਖੀਰੀ ਵਛੀ ਸੂਈ ਇਹਦੀ।
ਹਾਂਜੀ, ਅੱਛਾ ਇਹਦੀ, ਅੱਛਾ ਇਹਦੀ,
ਇਹਦੀ ਅਸਲ ਚੀਜ਼ ਆ ਵੀ
ਠੀਕ ਹੈ, ਇਹੋ ਨਸਲ ਚ ਬਈ।
ਇਹੋ ਸ਼ਾਹੀ ਆ।
ਠੀਕ ਹੈ।
ਪਰ ਵੀਰ ਕਹਿੰਦਾ ਵੀ ਗਾਂ ਜਿਹੜਾ ਵੀ ਵੀਰ ਭਰਾ ਲੈ ਗਿਆ ਨਾ, ਉਹ ਦੋ ਤਿੰਨ ਪੀਪੇ ਦੇਸੀ ਘਿਓ ਕਰ ਲੂਗਾ ਕਿ
ਹਾਂ, ਬਿਲਕੁਲ ਸਹੀ ਗੱਲ ਆ।
ਬਾਹਰ ਬਾਹਰ ਵੱਡੀ ਛੋਟੀ
ਇਹ ਘਿਓ ਵਧੀਆ ਹੁੰਦਾ। ਇੱਕ ਵੀਰ ਨੇ ਅਮਰੀਕਾ ਤੋਂ ਫੋਨ ਕੀਤਾ ਸੀ, ਚਾਚਾ ਵੀ ਮੈਨੂੰ ਗਾਂ ਦਾ ਸ਼ਾਹੀ ਦਾ ਘਿਓ ਚਾਹੀਦਾ ਆ, ਤੇ ਵੀਰ ਨੂੰ ਫਰਮਾਇਸ਼ ਪੂਰੀ ਕੀਤੀ ਸੀ ਪਿਛਲੇ ਸਾਲ।
ਤੇ ਗਾਂ ਦਾ ਘਿਓ ਹੀ ਚਾਹੀਦਾ ਸ਼ਾਹੀ ਆ। ਮੈਂ ਨਾ ਵੀ ਵੀਰ ਚੀਜ਼ ਆ ਗਾਂ ਜਿਹਨੂੰ ਕਹਿੰਦੇ ਆ ਨਾ, ਠੰਡੀ
ਠੀਕ ਹੈ ਜੀ,
ਅਸਲ ਗਰਮੀਆਂ ਦੀ ਫਰਿੱਜ ਆ ਗਈ।
ਚੀਜ਼। ਮੁੱਲ ਵੀਰ ਗਾਂ ਦਾ ਬਿਲਕੁਲ ਜਾਇਜ਼, ਗਾਂ ਦੇ ਸਮੇਂ ਦੇ ਹਿਸਾਬ ਨਾਲ ਹੈਗੀ ਆ 85 ਦੀ 80 ਦੀ, ਪਰ ਨਹੀਂ ਜਾਇਜ਼ ਗਾਂ ਦੇ ਦਾਂਗੇ ਜਿੰਨੇ ਦੀ ਗਾਂ ਦੇ ਦੇਣੀ ਹੈ।
ਸਹੀ ਗੱਲ ਹੈ। ਹਾਂਜੀ ਹਾਂਜੀ, ਹਾਂ,
ਐਂਡ 75,000 ਦੀ, 75,000 ਦੀ ਐਂਡ
75,000 ਦੀ ਨਹੀਂ, ਥੋੜਾ ਮਾਣ ਕਰ ਦੋ, 72 ਦੀ।
72,000 ਦੀ ਬਸ।
72 ਦੀ।
ਲਓ ਜੀ, 72,000 ਦੀ ਬਾਈ ਕਹਿੰਦਾ ਸਾਹੀਵਾਲ ਜਾਊਗੀ ਉੱਡਦੀ, ਤੇ ਠੰਡੀ ਆ, ਪੂਰੀ ਕੁਆਲਿਟੀ ਵਾਲੀ ਆ, ਤੇ ਥਣ ਥੁਣ ਤੁਹਾਨੂੰ ਖਾਤੇ ਆ।
ਮੈਂ ਨਾ ਵੀ ਸਾਫ ਤੇ
ਮੇਰਾ ਭਰਾ ਇੱਥੇ ਆ ਕੇ ਤਸੱਲੀ ਕਰ ਸਕਦਾ, ਕਿਉਂ ਬਾਈ ਜੀ?
ਹਾਂਜੀ ਹਾਂਜੀ ਵੀਰ ਜੀ,
ਮੈਂ ਨਾ ਵੀਰ ਆਪਣੀ ਤਸੱਲੀ ਕਰਕੇ ਜਾਨਵਰ ਫੜੋ, ਤੇ ਜਿੰਨੇ ਸਾਨੂੰ ਜੋ ਸਾਡੇ ਤੇ ਯਕੀਨ ਆ ਨਾ, ਤੇ ਜਿੰਨਾ ਜਿੰਨਾ ਦੇ ਘਰ ਮਾਲ ਜਿੰਨਾ
ਹਾਂਜੀ, ਹਾਂ, ਠੀਕ ਹੈ। ਇੱਧਰ ਦੇਖੋ ਆ,
ਇਹ ਨਹੀਂ ਆਤੇ ਆਤੇ ਜਾਨਵਰ
ਵੇਖੋ ਜੀ, ਪੱਖੇ ਵੇਖੰਦੀ ਆ,
ਇਹ ਸ਼ੌਂਕਣਾ ਪਾਲੀਆਂ।
ਬੰਦਗੀ ਕਰਨ ਦੀ।
ਹਾਂ।
ਜਿਹਨਾਂ ਜਿਹਨਾਂ ਦੇ ਘਰ ਵੀ ਮਾਲ ਲੱਥਾ ਨਾ, ਤੇ ਸਾਈ ਵੀ ਨਹੀਂ ਪਾਉਂਦੇ ਰਹੇ, 2-2 ਲੱਖ ਦੀ ਇਦਾਂ ਮੈਂ ਘੱਲੀ ਦੀ ਆ।
ਹਾਂਜੀ। ਹਾਂਜੀ। ਵੀ ਐ 2-2 ਲੱਖ ਦੀ ਇਦਾਂ ਜਾਂਦੀ।
ਜੇ ਸਾਡੀ ਮੈਂ ਵੀਰ ਅਸਲੇ ਆ ਨਾ ਚੀਜ਼ ਆ, ਤੇ ਸਾਨੂੰ ਕੋਈ ਡਰ ਨਹੀਂ, ਰੁਪਈਏ ਆਉਂਦੇ ਆਉਂਦੇ ਡੰਗਰ, ਜਿਹੜੀ ਗੱਲ।
ਹਾਂਜੀ। ਕੋਈ ਡਰ ਨਹੀਂ ਆ। ਠੀਕ ਹੈ, ਕਰਨ ਦੇ ਜ਼ਰੂਰਤ ਨਾਲ ਕੰਮ ਕਰਨ ਦੇ ਇਹਦੇ।
ਵੀਰ ਗੱਲ ਹੀ ਕੋਈ ਨਹੀਂ, ਜਿੰਨਾ ਅੱਜ ਜਿੰਨਾ ਚਿਰ ਹੋ ਗਿਆ ਵਪਾਰ ਕੀਤਾ ਨਾ ਵੀਰ, ਤੇ ਕੋਈ ਬੰਦਾ ਇਹ ਨਾ ਆਖੂਗਾ ਜਿਹੜੀ ਗੱਲ ਆ।
ਆਹੋ। ਹਾਂਜੀ। ਸਹੀ ਗੱਲ ਜੀ।
ਹਰਿਆਣੇ ਤੱਕ ਮਈਆਂ ਘੱਲੀਆਂ, ਅਸੀਂ ਕਹਿ ਦਈਏ ਵੀ ਉਹਨਾਂ ਗਾੜੀਆਂ ਪੈਸੇ ਨਹੀਂ ਘੱਲੇ।
ਹਾਂਜੀ ਹਾਂਜੀ।
ਹਰ ਕੋਈ ਜੇ ਆਪ ਅਸੀਂ ਚੰਗੇ ਆ ਤੇ ਕੋਈ ਨਹੀਂ ਮਾੜਾ।
ਸਹੀ ਗੱਲ, ਬਿਲਕੁਲ ਸਹੀ ਗੱਲ ਆ।
ਵੀਰ ਭਰਾ ਡੰਗਰ ਬਾਅਦ 'ਚ ਗੱਡੀ ਚੋਂ ਲਾਉਂਦੇ, ਰੁਪਈਏ ਦਿੰਦੇ, ਜਿਹੜੀ ਗੱਲ ਹੈ।
ਕੰਮ ਕਰਨ ਦੇ ਵਧੀਆ ਬਾਈ ਨਹੀਂ ਤੇ ਸਾਫ ਸੁਥਰੇ ਪਸ਼ੂ ਆ, ਹਰ ਕੁਆਲਿਟੀ ਦਾ ਪਸ਼ੂ ਮਿਲਦਾ, ਨਿੱਕਾ ਵੱਡਾ ਤੋਕੜ ਗੱਬਣ ਗਾਂ ਝੋਟੀ, ਹਨਾ ਬਾਈ ਜੀ?
ਅਸਲ ਚੀਜ਼ ਵੀ ਡੰਗਰ ਹਰ ਇੱਕ ਵਧੀਆ ਤੋਂ ਵਧੀਆ ਆਊਗਾ, ਕੋਈ
ਸਾਰੇ ਜਾਨਵਰ ਮਿਲਦੇ ਵੀਰ ਜੀ,
ਤੇ ਸਾਰੇ ਥੋੜੇ
ਬਗੈਰ ਕਰੇ ਜਿੱਦਾਂ ਦਾ ਇਹ ਨਹੀਂ ਮਾਤੜ ਦਾ ਮਾਤੜ
ਜਿੱਦਾਂ ਦਾ ਗਾਹਕ ਉਦਾਂ ਦਾ ਹੀ
ਥੋੜੇ ਕੰਮ ਕਰਕੇ ਢਿੱਲੇ ਜਿਹੇ ਕੰਮ ਪਿਆ ਸੀ, ਥੋੜਾ ਖਿੱਚ ਕੇ ਰੱਖਾਂਗੇ ਪੂਰੇ।
ਬੰਦਾ। ਇਹ ਵੀਰ ਵਪਾਰ ਆ, ਜੇ ਮਾਤੜ ਦਾ ਮਾਤੜ ਬੰਦਾ ਜੇ ਕਹੋ ਨਾ ਬੱਕਰੀ ਵੀ ਲੈਣੀ ਤੇ ਉਹ ਵੀ ਲੈ ਦਾਂ।
ਹਾਂ, ਬੱਕਰੀ ਵੀ ਲੈ ਦਾਂਗੇ, ਕੋਈ ਡੋਗੀ ਸ਼ੋਗੀ ਵੀ।
ਹਰ ਇੱਕ ਵੀਰ ਕੁਕੜੀ ਲਵੇਗੇ ਜਦੋਂ ਵਪਾਰ ਹੀ ਕਰਨ ਡਵੇ, ਅਸੀਂ ਬਾਹਰ
ਕੁਕੜੀ। ਹਾਂ,
ਕਬੂਤਰ ਲਵੇ ਭਲਾ,
ਚੱਲ ਜਾਈਏ, ਜੋ ਮਰਜ਼ੀ ਜਾਨਵਰ ਮੰਗੇ,
ਕਈ ਕੁੱਕੜ ਬੜੇ ਖਰੀਦਣ ਦੇ ਵੀਰ, ਉਹਨਾਂ ਨੂੰ ਬੇਨਤੀ ਆ ਵੀ ਜੇ ਚਾਹੀਦੇ ਹੋਣ।
ਜੋ ਮਰਜ਼ੀ ਵੀਰ ਜਾਨਵਰ ਮੰਗੇ, ਜਿਹੜੀ ਗੱਲ ਆ ਹਰ ਇੱਕ।
ਕਬੂਤਰ ਵੀ
ਕੁੱਕੜ ਵੀ ਕੋਈ ਬੰਦਾ ਬੜਾ ਖਰੀਦਣ ਦਿਆ, ਕੁੱਕੜ ਜਾਂਦਾ ਸ਼ਹਿਰ ਨੂੰ ਐਂ ਲੰਘਦਾ ਆ।
ਜਦੋਂ ਵੀਰ ਵਪਾਰ, ਜਦੋਂ ਵਪਾਰ ਦਾ ਨਾਂ ਲੈ ਲਈਏ ਤਾਂ ਸਾਰੀਆਂ ਚੀਜ਼ਾਂ, ਹਰ ਇੱਕ ਚੀਜ਼।
ਆਹੋ, ਸਾਰਾ ਸਹੀ ਗੱਲ ਆ। ਕੁੱਕੜ ਵਾਲੇ ਵੀਰ ਨੂੰ ਬੇਨਤੀ ਆ ਵੀ ਕੁੱਕੜ ਥੋੜੇ ਘੱਟ ਲੈ।
ਬਾਕੀ ਵੀਰ ਆਹ ਜਿਹੜੀ ਝੋਟੀਆਂ ਨਾ ਅਸਲ ਆ ਕੁਆਲਿਟੀ ਵਾਲੀਆਂ, ਜਾਨਵਰ ਵੀਰ ਕਿੱਡੇ ਕਿੱਡੇ ਸਾਫ਼ ਆ, ਸੋਹਣੇ।
ਹਾਂ, ਠੀਕ ਹੈ। ਹਾਂਜੀ,
ਲਾਈਕ ਤੇ ਕਮੈਂਟ ਤੇ ਸ਼ੇਅਰ ਵੱਧ ਤੋਂ ਵੱਧ ਚੈਨਲ ਨੂੰ ਕਰਿਆ ਕਰੋ।
ਸ਼ੇਅਰ ਖਿੱਚ ਕੇ ਰੱਖੋ। ਠੀਕ ਹੈ ਜੀ। ਕਬੂਤਰ ਹੀ ਹੈਗੇ ਆਪਣੇ ਕੋਲ ਦੂਜੇ ਕਿਹੜੇ ਓਏ?
ਤੇ
ਲੱਕੇ।
ਲੱਗੇ।
ਹਾਂਜੀ ਹਾਂਜੀ। ਬਾਕੀ ਵੀਰ ਜੀ ਫੋਨ ਨੰਬਰ ਆਪਣਾ ਹੈਗਾ 8427407053, ਨਾਮ Mana ਤੇ ਪਿੰਡ ਤੋਂ।
ਹਾਂਜੀ, ਪਿੰਡ ਭੋਮਾ, ਜ਼ਿਲ੍ਹਾ ਅੰਮ੍ਰਿਤਸਰ। ਤੇ ਮੇਰੇ ਭਰਾ ਵੀਡੀਓ ਨੂੰ ਯਾਰ ਲਾਈਕ ਜੇ ਕਮੈਂਟ ਮਾਰਿਓ ਔਰ ਖਿੱਚ ਖਿੱਚ ਕੇ।
ਮੇਰਾ ਕਬੂਤਰ ਹੈਗਾ ਵੀਰ ਜੀ।
ਮੈਂ ਨਾ ਵੀਰ ਵੱਧ ਤੋਂ ਵੱਧ ਲਾਈਕ ਤੇ ਕਮੈਂਟ ਤੇ ਸ਼ੇਅਰ ਕਰਿਆ ਕਰੋ, ਤੇ ਜਿੰਨੇ ਵੀਰ ਭਰਾ ਸਾਨੂੰ ਮਾਲ ਦਵਾਉਂਦੇ ਆ ਨਾ, ਸਾਰਿਆਂ ਦਿਲੋਂ ਧੰਨਵਾਦ ਕਰਦੇ।
ਹਾਂਜੀ ਹਾਂਜੀ, ਠੀਕ ਆ। ਨਿੱਕਾ ਉਦੋਵਾਲ ਦਾ ਆਪਣਾ ਵੀਰ ਬਹੁਤ ਹੀ ਚੰਗਾ ਵੀਰ ਨੇ ਨਾ, ਬਹੁਤ ਹੀ ਪਿਆਰ ਹੈ ਜਤਿੰਦਰ ਵੀਰ ਦਾ ਨਿੱਕਾ ਆਦੀ ਕਰਾਉਂਦੇ ਪੂਰੀ ਦੇ।
ਬੜੀ ਬੜੀ ਮਹੀਂ ਮੋਟੀ ਘੱਲਦਾ ਉਹਦਾ ਭਰਾ ਜਤਿੰਦਰ ਹੋ ਗਿਆ, ਬੜਾ ਬੜਾ ਮਾਲ ਚੰਗਾ ਲੈ ਕੇ ਦੇ।
ਹਾਂਜੀ, ਉਹਦਾ ਯਾਦਾ ਮਾਤ ਕਰਾਉਂਦੇ ਆ ਪੂਰੀ, ਮਾਲ ਕੱਢੀ ਜਾਂਦਾ।
ਜਾਂਦੇ ਨੇ ਅੱਜ ਪਹੁੰਚਣਾ ਸੀ ਸਰਪੰਚ ਨੇ, ਥੋੜਾ ਲੇਟ ਹੋ ਗਿਆ।
ਅੱਛਾ, ਲੇਟ ਹੋ ਗਏ ਜੀ?
ਹਾਂਜੀ ਹਾਂਜੀ, ਆਉਣਾ ਸੀ ਉਹਨੇ।
ਠੀਕ ਆ, ਓਕੇ ਜੀ, ਓਕੇ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।